ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਇੱਕ ਕਹਾਣੀ ਸਰਵਣ ਕਰੀਏ। ਸੋ ਇਸ ਕਹਾਣੀ ਦੇ ਵਿੱਚ ਸਾਨੂੰ ਦੱਸਿਆ ਗਿਆ ਹੈ ਕਿ ਉਹ ਕਿਹੜੀਆਂ ਸੱਤ ਗੱਲਾਂ ਹਨ ਜਿਹੜੀਆਂ ਕਿਸੇ ਨੂੰ ਵੀ ਨਹੀਂ ਦੱਸਣੀਆਂ ਚਾਹੀਦੀਆਂ। ਉਹਨਾਂ ਗੱਲਾਂ ਦਾ ਭੇਦ ਕਿਸੇ ਨੂੰ ਨਹੀਂ ਦੇਣਾ ਚਾਹੀਦਾ। ਸੋ ਆਓ ਕਹਾਣੀ ਵਿੱਚ ਸਰਵਣ ਕਰੀਏ। ਸੋ ਕਿਰਪਾ ਕਰਕੇ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਹੀ ਪਿਆਰੀ ਕਹਾਣੀ, ਸੋ ਸੁਣ ਕੇ ਲਾਹਾ ਲਿਓ।
ਇੱਕ ਵਾਰ ਦੀ ਗੱਲ ਹੈ, ਬੁੱਧ ਆਸ਼ਰਮ ਵਿੱਚ ਰਹਿਣ ਵਾਲਾ ਇੱਕ ਵਿਦਿਆਰਥੀ ਬਹੁਤ ਹੀ ਗੁੱਸੇ ਵਿੱਚ ਆਪਣੇ ਗੁਰੂ ਦੇ ਕੋਲ ਆਉਂਦਾ ਹੈ ਤੇ ਕਹਿੰਦਾ ਹੈ ਕਿ ਗੁਰੂ ਜੀ, ਆਸ਼ਰਮ ਵਿੱਚ ਰਹਿਣ ਵਾਲੇ ਦੂਸਰੇ ਵਿਦਿਆਰਥੀ ਇਹ ਕਹਿ ਕੇ ਮੇਰਾ ਮਜ਼ਾਕ ਬਣਾਉਂਦੇ ਨੇ ਕਿ ਮੇਰੇ ਘਰ ਵਿੱਚ ਤਾਂ ਕੁਝ ਖਾਣ ਨੂੰ ਵੀ ਨਹੀਂ ਹੈ, ਮੈਂ ਬਹੁਤ ਗਰੀਬ ਹਾਂ ਤੇ ਮੇਰੇ ਪਿਤਾ ਸ਼ਰਾਬ ਪੀ ਕੇ ਮੇਰੀ ਮਾਂ ਤੇ ਸਾਨੂੰ ਭੈਣ ਭਰਾਵਾਂ ਨੂੰ ਕੁੱਟਦੇ ਮਾਰਦੇ ਵੀ ਨੇ। ਉਹ ਬੁੱਧ ਸਾਧੂ ਬਹੁਤ ਹੀ ਸੁਲਝੇ ਹੋਏ ਵਿਅਕਤੀ ਸੀ। ਉਹਨਾਂ ਨੇ ਉਸ ਵਿਦਿਆਰਥੀ ਦੀ ਗੱਲ ਬਹੁਤ ਹੀ ਧਿਆਨ ਨਾਲ ਸੁਣੀ ਤੇ ਉਸ ਤੋਂ ਪੁੱਛਿਆ ਕਿ ਤੇਰੇ ਸਾਥੀਆਂ ਨੂੰ ਇਹ ਗੱਲ ਕਿਵੇਂ ਪਤਾ ਲੱਗੀ ਕਿ ਤੂੰ ਬਹੁਤ ਗਰੀਬ ਹੈ ਤੇ ਤੇਰੇ ਪਿਤਾ ਸ਼ਰਾਬ ਪੀਂਦੇ ਨੇ? ਤਾਂ ਵਿਦਿਆਰਥੀ ਨੇ ਕਿਹਾ ਕਿ ਗੁਰੂ ਜੀ, ਅਸਲ ਵਿੱਚ ਆਪਣੇ ਦੋਸਤਾਂ ਤੋਂ ਹੌਸਲਾ ਮਿਲਣ ਦੀ ਉਮੀਦ ਵਿੱਚ ਮੈਂ ਖੁਦ ਹੀ ਇਹ ਗੱਲਾਂ ਉਹਨਾਂ ਨੂੰ ਦੱਸੀਆਂ ਸੀ। ਇਹ ਸੁਣ ਕੇ ਗੁਰੂ ਨੇ ਕਿਹਾ, ਫਿਰ ਜੇਕਰ ਤੇਰੇ ਦੋਸਤ ਤੇਰਾ ਮਜ਼ਾਕ ਉਡਾਉਂਦੇ ਨੇ ਤਾਂ ਇਸ ਵਿੱਚ ਤੇਰੀ ਹੀ ਗਲਤੀ ਹੈ, ਕਿਉਂਕਿ ਤੈਨੂੰ ਇਹ ਗੱਲਾਂ ਆਪਣੇ ਤੱਕ ਹੀ ਸੀਮਤ ਰੱਖਣੀਆਂ ਚਾਹੀਦੀਆਂ ਸੀ। ਸਾਡੇ ਜੀਵਨ ਵਿੱਚ ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜੋ ਸਾਨੂੰ ਕੇਵਲ ਆਪਣੇ ਤੱਕ ਹੀ ਰੱਖਣੀਆਂ ਚਾਹੀਦੀਆਂ, ਪਰ ਤੂੰ ਉਹਨਾਂ ਨੂੰ ਦੂਸਰਿਆਂ ਨੂੰ ਦੱਸਣ ਦੀ ਗਲਤੀ ਕਰ ਦਿੱਤੀ ਹੈ। ਉਸ ਬੱਚੇ ਨੇ ਕਿਹਾ ਕਿ ਗੁਰੂ ਜੀ, ਤਾਂ ਹੁਣ ਮੈਂ ਕੀ ਕਰ ਸਕਦਾ? ਬੁੱਧ ਸਾਧੂ ਨੇ ਕਿਹਾ ਕਿ ਹੁਣ ਜੋ ਹੋ ਗਿਆ ਉਸ ਨੂੰ ਬਦਲਿਆ ਤਾਂ ਨਹੀਂ ਜਾ ਸਕਦਾ, ਪਰ ਅੱਜ ਮੈਂ ਤੈਨੂੰ ਸੱਤ ਅਜਿਹੀਆਂ ਚੀਜ਼ਾਂ ਬਾਰੇ ਦੱਸਾਂਗਾ ਜਿਨ੍ਹਾਂ ਦੇ ਬਾਰੇ ਤੂੰ ਕਿਸੇ ਨੂੰ ਨਹੀਂ ਦੱਸਣਾ, ਫਿਰ ਭਾਵੇਂ ਉਹ ਤੇਰੇ ਦੋਸਤ ਹੋਣ ਜਾਂ ਫਿਰ ਸਕੇ ਸੰਬੰਧੀ। ਵਿਦਿਆਰਥੀ ਨੇ ਬਹੁਤ ਹੀ ਉਤਸੁਕਤਾ ਨਾਲ ਕਿਹਾ ਕਿ ਦੱਸੋ ਗੁਰੂ ਜੀ, ਕਿਹੜੀਆਂ ਉਹ ਸੱਤ ਗੱਲਾਂ ਨੇ ਜਿਨ੍ਹਾਂ ਦੇ ਬਾਰੇ ਕਿਸੇ ਨਾਲ ਗੱਲ ਨਹੀਂ ਕਰਨੀ? ਗੁਰੂ ਨੇ ਕਿਹਾ, ਪਹਿਲੀ ਗੱਲ ਜੋ ਤੂੰ ਕਿਸੇ ਨੂੰ ਨਹੀਂ ਦੱਸਣੀ, ਉਹ ਹੈ ਤੇਰੇ ਜੀਵਨ ਦਾ ਟੀਚਾ, ਲਕਸ਼ ਤੇ ਤੇਰੇ ਸੁਪਨੇ। ਅਸੀਂ ਅਕਸਰ ਲੋਕਾਂ ਦੀਆਂ ਨਜ਼ਰਾਂ ਵਿੱਚ ਵੱਡਾ ਬਣਨ ਤੇ ਇਹ ਦਿਖਾਉਣ ਵਿੱਚ ਕਿ ਅਸੀਂ ਕਿੰਨੀ ਦੂਰ ਦੀ ਸੋਚ ਰੱਖਦੇ ਹਾਂ, ਅਸੀਂ ਆਪਣੇ ਟੀਚੇ ਤੇ ਆਪਣੇ ਜੀਵਨ ਦੇ ਸੁਪਨੇ ਲੋਕਾਂ ਦੇ ਸਾਹਮਣੇ ਰੱਖ ਦਿੰਦੇ ਹਾਂ, ਹਾਲਾਂਕਿ ਦੱਸਣਾ ਗਲਤ ਨਹੀਂ ਹੈ, ਪਰ ਜਦੋਂ ਅਸੀਂ ਅਜਿਹਾ ਕਰਦੇ ਹਾਂ ਤਾਂ ਸਾਡੇ ਅੰਦਰ ਸੰਤੁਸ਼ਟੀ ਆ ਜਾਂਦੀ ਹੈ, ਜਿਸ ਨਾਲ ਫਿਰ ਸਾਡੇ ਅੰਦਰ ਉਸ ਟੀਚੇ ਦੇ ਪ੍ਰਤੀ ਉਹ ਜਨੂੰਨ, ਉਹ ਸਮਰਪਣ ਨਹੀਂ ਰਹਿ ਜਾਂਦਾ ਜਿਹੜਾ ਕਿ ਲੋਕਾਂ ਨੂੰ ਆਪਣੇ ਸੁਪਨੇ ਦੱਸ, ਜਿਸ ਨਾਲ ਇਸ ਗੱਲ ਦੀ ਸੰਭਾਵਨਾ ਵੱਧ ਜਾਂਦੀ ਹੈ ਕਿ ਅਸੀਂ ਆਪਣੇ ਟੀਚੇ ਨੂੰ ਹਾਸਲ ਕਰਨ ਤੋਂ ਖੁੰਝ ਜਾਈਏ, ਕਿਉਂਕਿ ਹੁਣ ਅਸੀਂ ਆਪਣੇ ਟੀਚੇ, ਆਪਣੇ ਸੁਪਨੇ ਲੋਕਾਂ ਨੂੰ ਦੱਸੇ ਹੋਏ ਨੇ ਤਾਂ ਉਹਨਾਂ ਦੀਆਂ ਉਮੀਦਾਂ ਸਾਡੇ ਤੋਂ ਵੱਧ ਜਾਂਦੀਆਂ ਨੇ, ਉਹ ਸਾਡੇ ਤੇ ਜ਼ਿਆਦਾ ਧਿਆਨ ਦੇਣ ਲੱਗ ਜਾਂਦੇ ਨੇ, ਜਿਹੜਾ ਕਿ ਅੰਤ ਵਿੱਚ ਸਾਡੇ ਤਣਾਅ ਨੂੰ ਵਧਾ ਦਿੰਦਾ ਹੈ ਤੇ ਫਿਰ ਇਹ ਤਣਾਅ ਸਾਡੀ ਜ਼ਿੰਦਗੀ ਨੂੰ ਡਾਵਾਂਡੋਲ ਕਰ ਦਿੰਦਾ ਹੈ। ਗੁਰੂ ਨੇ ਕਿਹਾ ਕਿ ਦੂਸਰੀ ਚੀਜ਼ ਜਿਸ ਦੇ ਬਾਰੇ ਕਿਸੇ ਨਾਲ ਗੱਲ ਨਹੀਂ ਕਰਨੀ, ਉਹ ਹੈ ਤੇਰੇ ਜੀਵਨ ਦੀਆਂ ਸਮੱਸਿਆਵਾਂ, ਜੀਵਨ ਦੀਆਂ ਪਰੇਸ਼ਾਨੀਆਂ। ਦੂਸਰਿਆਂ ਨੂੰ ਆਪਣੇ ਜੀਵਨ ਦੀਆਂ ਪਰੇਸ਼ਾਨੀਆਂ ਦੱਸਣਾ ਅਸਲ ਵਿੱਚ ਆਪਣੇ ਲਈ ਇੱਕ ਨਵੀਂ ਪਰੇਸ਼ਾਨੀ ਖੜ੍ਹੀ ਕਰਨ ਦੇ ਬਰਾਬਰ ਹੈ। ਹਾਲਾਂਕਿ ਜਦੋਂ ਅਸੀਂ ਕਿਸੇ ਨਾਲ ਆਪਣੀ ਪਰੇਸ਼ਾਨੀ ਸਾਂਝੀ ਕਰਦੇ ਹਾਂ ਤਾਂ ਉਸ ਸਮੇਂ ਸਾਨੂੰ ਥੋੜ੍ਹਾ ਹਲਕਾ ਮਹਿਸੂਸ ਹੁੰਦਾ ਹੈ ਤੇ ਅੰਦਰੋਂ ਥੋੜ੍ਹਾ ਦੁੱਖ ਵੀ ਘਟਦਾ ਹੈ, ਪਰ ਜ਼ਿਆਦਾਤਰ ਲੋਕ ਸਾਡੀਆਂ ਪਰੇਸ਼ਾਨੀਆਂ ਨੂੰ ਘਟਾਉਂਦੇ ਨਹੀਂ, ਬਲਕਿ ਹੋਰ ਨਵੀਆਂ ਪਰੇਸ਼ਾਨੀਆਂ ਖੜ੍ਹੀਆਂ ਕਰ ਦਿੰਦੇ ਨੇ। ਅਸੀਂ ਜਿੰਨੇ ਵੀ ਲੋਕਾਂ ਦੇ ਨਾਲ ਆਪਣੀਆਂ ਪਰੇਸ਼ਾਨੀਆਂ ਸਾਂਝੀਆਂ ਕਰਦੇ ਹਾਂ, ਉਹਨਾਂ ਵਿੱਚੋਂ ਵੀਹ ਪਰਸੈਂਟ ਲੋਕਾਂ ਨੂੰ ਉਸ ਨਾਲ ਕੋਈ ਫਰਕ ਨਹੀਂ ਪੈਂਦਾ। ਸੱਤਰ ਪਰਸੈਂਟ ਲੋਕਾਂ ਨੂੰ ਤਾਂ ਇਹ ਜਾਣ ਕੇ ਖੁਸ਼ੀ ਹੁੰਦੀ ਹੈ ਕਿ ਸਾਡੇ ਜੀਵਨ ਵਿੱਚ ਪਰੇਸ਼ਾਨੀਆਂ ਨੇ, ਤੇ ਕੇਵਲ ਦਸ ਪਰਸੈਂਟ ਲੋਕ ਹੀ ਅਜਿਹੇ ਹੁੰਦੇ ਨੇ ਜੋ ਸੱਚਮੁੱਚ ਸਾਡੀਆਂ ਪਰੇਸ਼ਾਨੀਆਂ ਦੀ ਪਰਵਾਹ ਕਰਦੇ ਨੇ। ਇਸ ਲਈ ਕਿਸੇ ਨੂੰ ਵੀ ਆਪਣੇ ਜੀਵਨ ਦੀ ਸਮੱਸਿਆ ਦੱਸਣ ਤੋਂ ਪਹਿਲਾਂ ਕਈ ਵਾਰ ਸੋਚ ਲੈਣਾ। ਗੁਰੂ ਨੇ ਅੱਗੇ ਕਿਹਾ ਕਿ ਤੀਸਰੀ ਗੱਲ ਜੋ ਕਿਸੇ ਨਾਲ ਸਾਂਝੀ ਨਹੀਂ ਕਰਨੀ, ਉਹ ਹੈ ਤੇਰੀਆਂ ਪਰਿਵਾਰਕ ਸਮੱਸਿਆਵਾਂ। ਹਰ ਪਰਿਵਾਰ ਵਿੱਚ ਆਪਣੇ ਕੁਝ ਵਿਵਾਦ ਤੇ ਸਮੱਸਿਆਵਾਂ ਹੁੰਦੀਆਂ ਹੀ ਨੇ ਤੇ ਹਰ ਪਰਿਵਾਰ ਦਾ ਆਪਣਾ ਇੱਕ ਕੰਮ ਕਰਨ ਦਾ ਤਰੀਕਾ ਵੀ ਹੁੰਦਾ ਹੈ। ਭਾਵੇਂ ਤੁਹਾਡੇ ਪਰਿਵਾਰਕ ਸੰਬੰਧ ਕਿਵੇਂ ਵੀ ਹੋਣ, ਪਿਆਰ ਵਾਲੇ ਜਾਂ ਨਫ਼ਰਤ ਵਾਲੇ, ਤੁਹਾਨੂੰ ਇਹਨਾਂ ਸੰਬੰਧਾਂ ਤੇ ਆਪਸੀ ਤਣਾਅ ਦੇ ਬਾਰੇ ਕਿਸੇ ਬਾਹਰੀ ਇਨਸਾਨ ਨਾਲ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਇਸ ਨਾਲ ਕੁਝ ਵੀ ਸੁਲਝਣ ਵਾਲਾ ਨਹੀਂ ਹੈ। ਇਹ ਬਾਹਰੀ ਇਨਸਾਨ ਤੁਹਾਡੇ ਪਰਿਵਾਰ ਦੇ ਇਸ ਕਲੇਸ਼ ਦਾ ਪੂਰਾ ਪੂਰਾ ਫਾਇਦਾ ਉਠਾਉਣ ਦੀ ਵੀ ਕੋਸ਼ਿਸ਼ ਕਰ ਸਕਦਾ ਹੈ। ਇਸ ਲਈ ਤੁਹਾਨੂੰ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਬੈਠ ਕੇ ਹੀ ਖੁਦ ਆਪਣੀਆਂ ਸਮੱਸਿਆਵਾਂ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਚੌਥੀ ਗੱਲ ਦੱਸਦਿਆਂ ਗੁਰੂ ਨੇ ਕਿਹਾ ਕਿ ਲੋਕਾਂ ਨਾਲ ਕਦੇ ਵੀ ਇਸ ਚੀਜ਼ ਬਾਰੇ ਗੱਲ ਨਹੀਂ ਕਰਨੀ ਕਿ ਤੂੰ ਕਿੰਨਾ ਕਿੰਨਾ ਚੀਜ਼ਾਂ ਦਾ ਮਾਲਕ ਹੈ ਤੇ ਤੇਰੇ ਕੋਲ ਕੀ ਕੀ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖੀਂ ਕਿ ਜਦੋਂ ਤੂੰ ਲੋਕਾਂ ਦੇ ਸਾਹਮਣੇ ਆਪਣੀਆਂ ਚੀਜ਼ਾਂ ਬਾਰੇ ਪੁਲ ਬੰਨ੍ਹਣ ਲੱਗ ਜਾਵੇਂਗਾ ਤਾਂ ਲੋਕ ਬਹੁਤ ਆਸਾਨੀ ਨਾਲ ਇਸ ਦਾ ਗਲਤ ਮਤਲਬ ਕੱਢ ਲੈਂਦੇ ਨੇ। ਹੋ ਸਕਦਾ ਹੈ ਕਿ ਤੂੰ ਆਪਣੀਆਂ ਗੱਲਾਂ ਨਾਲ ਕਿਸੇ ਨੂੰ ਨੀਵਾਂ ਨਾ ਦਿਖਾਉਣਾ ਚਾਹੁੰਦਾ ਹੋਵੇਂ, ਤੂੰ ਸਿਰਫ ਉਹਨਾਂ ਨੂੰ ਦੱਸ ਰਿਹਾ ਹੈ ਕਿ ਤੇਰੇ ਕੋਲ ਕੀ ਕੀ ਹੈ, ਪਰ ਫਿਰ ਵੀ ਲੋਕ ਤੇਰੀਆਂ ਗੱਲਾਂ ਨੂੰ ਗਲਤ ਤਰੀਕੇ ਨਾਲ ਲੈ ਸਕਦੇ ਨੇ। ਅਕਸਰ ਜਦੋਂ ਅਸੀਂ ਆਪਣੇ ਬਾਰੇ ਵੱਡੀਆਂ-ਵੱਡੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਈਏ ਤਾਂ ਇਸ ਨਾਲ ਸਾਹਮਣੇ ਵਾਲੇ ਨੂੰ ਸੱਟ ਜਿਹੀ ਲੱਗਦੀ ਹੈ। ਉਸ ਨੂੰ ਇੱਦਾਂ ਲੱਗਦਾ ਕਿ ਅਸੀਂ ਉਸ ਨੂੰ ਛੋਟਾ ਮਹਿਸੂਸ ਕਰਾ ਰਹੇ ਹਾਂ ਤੇ ਕੋਈ ਵੀ ਇਨਸਾਨ ਖੁਦ ਨੂੰ ਕਿਸੇ ਦੇ ਸਾਹਮਣੇ ਕਮਜ਼ੋਰ ਜਾਂ ਛੋਟਾ ਹੁੰਦਾ ਹੋਇਆ ਨਹੀਂ ਦੇਖ ਸਕਦਾ। ਇਸ ਲਈ ਹੋ ਸਕਦਾ ਕਿ ਉਹ ਤੇਰੇ ਸਾਹਮਣੇ ਕੁਝ ਨਾ ਬੋਲੇ, ਪਰ ਅੰਦਰ ਹੀ ਅੰਦਰ ਉਹ ਤੇਰੇ ਨਾਲ ਨਫ਼ਰਤ ਕਰਨਾ ਸ਼ੁਰੂ ਕਰ ਦੇਵੇਗਾ ਤੇ ਤੇਰੇ ਤੋਂ ਦੂਰ ਹੋਣਾ ਸ਼ੁਰੂ ਕਰ ਦੇਵੇਗਾ। ਤੈਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਵੀ ਕਰੇਗਾ ਤੇ ਰੱਬ ਨਾ ਕਰੇ ਕਿ ਤੇਰੇ ਉੱਪਰ ਕੋਈ ਮੁਸੀਬਤ ਆ ਗਈ ਤਾਂ ਮਦਦ ਦੀ ਬਜਾਏ ਤੈਨੂੰ ਤਾਨੇ ਮਿਹਣੇ ਵੀ ਮਾਰੇ ਜਾਣਗੇ ਕਿ ਤੇਰੇ ਕੋਲ ਤਾਂ ਸਭ ਕੁਝ ਸੀ, ਹੁਣ ਆਪ ਹੀ ਸੰਭਲ। ਇਸ ਲਈ ਲੋਕਾਂ ਸਾਹਮਣੇ ਵੱਡੀਆਂ ਵੱਡੀਆਂ ਗੱਲਾਂ ਕਰਨ ਤੋਂ ਸੰਕੋਚ ਕਰੋ। ਲੋਕਾਂ ਦੇ ਸਾਹਮਣੇ ਆਪਣੀਆਂ ਚੀਜ਼ਾਂ ਦਾ ਦਿਖਾਵਾ ਇਸ ਲਈ ਵੀ ਨਹੀਂ ਕਰਨਾ ਚਾਹੀਦਾ ਕਿਉਂਕਿ ਹੋ ਸਕਦਾ ਕਿ ਤੇਰੇ ਕੋਲ ਸਭ ਕੁਝ ਹੋਵੇ, ਪਰ ਅਜਿਹੇ ਬਹੁਤ ਲੋਕ ਨੇ ਜਿਹੜੇ ਉਹਨਾਂ ਚੀਜ਼ਾਂ ਲਈ ਤਰਸਦੇ ਨੇ ਜੋ ਤੇਰੇ ਕੋਲ ਨੇ। ਦੁਨੀਆ ਵਿੱਚ ਅਜਿਹੇ ਬਹੁਤ ਲੋਕ ਨੇ ਜਿਨ੍ਹਾਂ ਕੋਲ ਪੀਣ ਲਈ ਸਾਫ਼ ਪਾਣੀ ਵੀ ਨਹੀਂ ਹੈ, ਖਾਣ ਲਈ ਭੋਜਨ ਵੀ ਨਹੀਂ ਹੈ। ਇਸ ਲਈ ਕਦੇ ਵੀ ਆਪਣੇ ਤੋਂ ਬਹੁਤ ਗਰੀਬ ਲੋਕਾਂ ਦੇ ਸਾਹਮਣੇ ਦਿਖਾਵਾ ਕਰਨ ਦੀ ਕੋਸ਼ਿਸ਼ ਨਾ ਕਰਿਓ, ਬਲਕਿ ਹੋ ਸਕੇ ਤਾਂ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ। ਕਰਨ ਦੀ ਕੋਸ਼ਿਸ਼ ਨਾ ਕਰਿਓ, ਬਲਕਿ ਹੋ ਸਕੇ ਤਾਂ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ। ਗੁਰੂ ਨੇ ਕਿਹਾ ਕਿ ਪੰਜਵਾਂ, ਕਿ ਕਦੇ ਵੀ ਆਪਣੇ ਦਾਨ, ਕੀਤੀ ਗਈ ਮਦਦ ਤੇ ਪਰਉਪਕਾਰ ਦੇ ਕੰਮਾਂ ਨੂੰ ਲੋਕਾਂ ਦੇ ਸਾਹਮਣੇ ਨਾ ਦੱਸੋ। ਇਸ ਦੁਨੀਆ ਨੂੰ ਸਾਡੀ ਦਇਆ, ਦਾਨ, ਪਰਉਪਕਾਰ ਦੀ ਬਹੁਤ ਜ਼ਰੂਰਤ ਹੈ, ਪਰ ਜੇਕਰ ਤੁਸੀਂ ਇਹ ਸਭ ਕੁਝ ਸਿਰਫ ਇਸ ਲਈ ਹੀ ਕਰ ਰਹੇ ਹੋ ਤਾਂ ਕਿ ਦੂਸਰੇ ਤੁਹਾਨੂੰ ਪਸੰਦ ਕਰਨ, ਤੁਹਾਡੀ ਤਾਰੀਫ ਕਰਨ, ਤਾਂ ਕਿਰਪਾ ਕਰਕੇ ਇਸ ਨੂੰ ਬੰਦ ਕਰੋ। ਤੁਸੀਂ ਲੋਕਾਂ ਦੀ ਮਦਦ ਇਸ ਲਈ ਕਰਨੀ ਹੈ ਕਿਉਂਕਿ ਤੁਹਾਨੂੰ ਇਹ ਅੰਦਰੋਂ ਸ਼ਾਂਤੀ ਤੇ ਸੰਤੁਸ਼ਟੀ ਦਿੰਦਾ ਹੈ, ਨਾ ਕਿ ਇਸ ਲਈ ਕਿ ਸਮਾਜ ਤੁਹਾਡੀ ਤਾਰੀਫ ਕਰੇ।
ਛੇਵੀਂ ਗੱਲ ਗੁਰੂ ਨੇ ਕਹੀ ਕਿ ਆਪਣੇ ਧਨ ਤੇ ਆਮਦਨੀ ਬਾਰੇ ਕਿਸੇ ਨੂੰ ਵੀ ਨਾ ਦੱਸੋ। ਇੱਕ ਅਜਿਹੀ ਗੱਲ ਹੈ ਜਿਸ ਨੂੰ ਸਾਨੂੰ ਆਪਣੇ ਤੇ ਆਪਣੇ ਪਰਿਵਾਰ ਤੱਕ ਹੀ ਸੀਮਤ ਰੱਖਣਾ ਚਾਹੀਦਾ ਹੈ। ਨਾ ਤਾਂ ਕਿਸੇ ਨੂੰ ਉਸ ਦੀ ਆਮਦਨ ਬਾਰੇ ਪੁੱਛੋ ਹੀ ਤੇ ਨਾ ਹੀ ਲੋਕਾਂ ਨੂੰ ਆਪਣੀ ਆਮਦਨ ਬਾਰੇ ਦੱਸੋ, ਕਿਉਂਕਿ ਇਸ ਨਾਲ ਲੋਕ ਬਹੁਤ ਆਸਾਨੀ ਨਾਲ ਸਾਡੀ ਸਥਿਤੀ ਦਾ ਅਨੁਮਾਨ ਲਗਾ ਲੈਂਦੇ ਨੇ, ਜੋ ਕਿ ਸਾਡੇ ਲਈ ਸਹੀ ਨਹੀਂ ਹੈ। ਸੱਤਵੀਂ ਤੇ ਆਖਰੀ ਗੱਲ ਗੁਰੂ ਨੇ ਇਹ ਕਹੀ, ਸਫਲਤਾ ਦਾ ਰਾਜ, ਕਿ ਅਸੀਂ ਕਿੰਨਾ ਤਰੀਕਿਆਂ ਨਾਲ ਸਫਲਤਾ ਪਾਈ। ਇਹ ਦੱਸਣਾ ਗਲਤ ਨਹੀਂ ਹੈ ਜੇਕਰ ਕੋਈ ਇਨਸਾਨ ਉਸ ਤੋਂ ਸਿੱਖ ਕੇ ਆਪਣੀ ਮੰਜ਼ਿਲ ਪਾਉਣ ਦਾ ਰਸਤਾ ਬਣਾਵੇ, ਪਰ ਜ਼ਿਆਦਾਤਰ ਲੋਕ ਸਾਡੇ ਦੱਸੇ ਹੋਏ ਰਸਤੇ ਉੱਪਰ ਹੂਬਹੂ ਚੱਲਣਾ ਸ਼ੁਰੂ ਕਰ ਦਿੰਦੇ ਨੇ ਤੇ ਜੇਕਰ ਉਹ ਉਸ ਰਸਤੇ ਉੱਪਰ ਚੱਲ ਕੇ ਅਸਫਲ ਹੋ ਜਾਣ ਤਾਂ ਉਹ ਫਿਰ ਸਾਨੂੰ ਦੋਸ਼ ਦੇਣਾ ਸ਼ੁਰੂ ਕਰ ਦਿੰਦੇ ਨੇ ਕਿ ਅਸੀਂ ਉਹਨਾਂ ਨੂੰ ਸਹੀ ਰਸਤਾ ਨਹੀਂ ਦੱਸਿਆ, ਕਿਉਂਕਿ ਸਭ ਦੇ ਲਈ ਸਫਲਤਾ ਦਾ ਇੱਕ ਹੀ ਤਰੀਕਾ ਕੰਮ ਨਹੀਂ ਕਰਦਾ। ਇਸ ਲਈ ਕਿਸੇ ਨੂੰ ਵੀ ਆਪਣੀ ਸਫਲਤਾ ਦਾ ਰਸਤਾ ਨਾ ਦੱਸੋ ਜਦੋਂ ਤੱਕ ਉਹ ਇਨਸਾਨ ਇਸ ਬਾਰੇ ਜਾਣਨ ਲਈ ਦ੍ਰਿੜਤਾ ਨਾ ਦਿਖਾਵੇ। ਉਹ ਵਿਦਿਆਰਥੀ ਹੁਣ ਗੁਰੂ ਦੀ ਗੱਲ ਚੰਗੀ ਤਰ੍ਹਾਂ ਸਮਝ ਚੁੱਕਿਆ ਸੀ, ਤਾਂ ਆਪਣੇ ਮਨ ਵਿੱਚ ਉਸਨੇ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਅੱਜ ਤੋਂ ਬਾਅਦ ਉਹ ਆਪਣੇ ਰਾਜ ਕਿਸੇ ਨੂੰ ਨਹੀਂ ਦੱਸੇਗਾ। ਉਸਨੇ ਗੁਰੂ ਦਾ ਧੰਨਵਾਦ ਕੀਤਾ ਤੇ ਉੱਥੋਂ ਚਲਿਆ ਗਿਆ।
ਸੋ ਵੀਡੀਓ ਪੂਰੀ ਵੇਖਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਆਪ ਜੀ ਨੂੰ ਸਮਝ ਲੱਗ ਹੀ ਗਈ ਹੋਵੇਗੀ ਕਿ ਉਹ ਕਿਹੜੀਆਂ ਸੱਤ ਗੱਲਾਂ ਹਨ ਜਿਹੜੀਆਂ ਆਪਾਂ ਕਿਸੇ ਦੇ ਨਾਲ ਸ਼ੇਅਰ ਨਹੀਂ ਕਰਨੀਆਂ ਚਾਹੀਦੀਆਂ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹੋ ਜਿਹੀਆਂ ਗੱਲਾਂ ਲੋਕਾਂ ਤੱਕ ਸਟੋਰੀਆਂ ਪਹੁੰਚਣ ਅਤੇ ਉਹ ਵੀ ਆਪਣੇ ਜੀਵਨ ਦੇ ਵਿੱਚ ਇਹਨਾਂ ਗੱਲਾਂ ਦਾ ਲਾਹਾ ਲੈ ਕੇ ਆਪਣੇ ਜੀਵਨ ਆਪਣੇ ਜੀਵਨ ਵਿੱਚ ਅੱਗੇ ਵਧਣ। ਬਹੁਤ ਬਹੁਤ ਧੰਨਵਾਦ।